ਗੜ੍ਹਸ਼ੰਕਰ ਦੇ ਕਸਬਾ ਮਾਲਪੁਰ ਦੇ ਵਿੱਚ ਨਗਰ ਪੰਚਾਇਤ ਚੋਣਾਂ ਹੋਣ ਜਾ ਰਹੀਆਂ ਨੇ ਤੇ ਜਿੱਥੇ ਅੱਜ ਸਾਡੇ ਨਾਲ ਮੌਜੂਦ ਨੇ ਗੜ੍ਹਸ਼ੰਕਰ ਤੋਂ, ਜੋ ਕਿ ਹਲਕਾ ਦੇਖ ਰਹੇ ਨੇ, ਇਕਬਾਲ ਸਿੰਘ ਖੇੜਾ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਕਹੋਗੇ, ਅੱਜ ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿਹੜੀ ਕਿ ਪਹਿਲਾਂ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਦੀ ਸੀ ਤੇ ਉਹ ਉਹਨਾਂ ਦੇ ਸਿੰਬਲ ਤੇ ਲੜਦੇ ਸਨ, ਅੱਜ ਕੀ ਲੱਗਦਾ ਹੈ ਤੁਸੀਂ, ਕੀ ਉਤਾਰੇ ਗਏ ਆ ਤੁਹਾਡੇ ਉਮੀਦਵਾਰ ਪਾਰਟੀ ਨੇ ਜਾਂ ਅ, ਅ, ਲੜ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਦਾਂ ਹੈ ਜੀ, ਅਹ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਮਾਹਲਪੁਰ ਦੀ ਇਲੈਕਸ਼ਨ ਅਸੀਂ ਹਰ ਸਾਲ ਲੜਦੇ ਰਹੇ ਹਾਂ, ਹਰ ਵਾਰ ਲੜੀ ਹੈ, ਪਰ ਆਪਣੀ ਸਰਕਾਰ ਹੋਣ ਵੇਲੇ ਵੀ ਅਸੀਂ ਅ, ਸਿੰਬਲ ਤੇ ਨਹੀਂ ਸੀ, ਕਿਉਂਕਿ ਇੱਕ ਸਾਡਾ ਸਾਂਝਾ ਫਰੰਟ ਬਣਾ ਕੇ ਇੱਥੋਂ ਇਲੈਕਸ਼ਨ ਲੜਦੇ ਰਹੇ ਹਾਂ
ਜੀ।
ਤੇ ਹੁਣ ਵੀ ਅਸੀਂ ਆਪਣੇ ਉਮੀਦਵਾਰ ਸਾਂਝੇ ਫਰੰਟ ਦੇ ਤੌਰ ਤੇ ਅਸੀਂ ਜਿਹੜਾ ਜਿਹੜਾ ਸਾਨੂੰ ਉਮੀਦਵਾਰ ਆਪਣਾ ਵਧੀਆ ਲੱਗਦਾ ਆ, ਅਸੀਂ ਉਹਦੀ ਮਦਦ ਕਰਾਂਗੇ। ਜਿਹੜੇ ਬੰਦੇ ਸਾਡੇ ਨਾਲ ਪਾਰਟੀ ਦੇ ਨਾਲ ਡਟ ਕੇ ਪਹਿਲਾਂ ਤੋਂ ਖੜੇ ਰਹੇ ਆ, ਉਹਨਾਂ ਨਾਲ ਅਸੀਂ ਤਕਰੀਬਨ ਬਹੁਤੇ ਵਾਰਡਾਂ ਦੇ ਵਿੱਚ, ਮੈਂ ਸਾਰੇ ਵਾਰਡਾਂ ਦੀ ਨਹੀਂ ਗੱਲ ਕਰਦਾ। ਤੇ ਗੱਲ ਇੱਕ ਹੋਰ ਵੀ ਬੜੀ ਉਹਨੂੰ ਹਾਸੀ ਨੂੰ ਕਹਿ ਲਓ, ਬੜਾ ਅ, ਕਈ ਵਾਰ ਸੋਚੀਦਾ ਵੀ ਆ ਕਿ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਆ ਕਿ ਅਸੀਂ ਬੜੀ ਡਿਵੈਲਪਮੈਂਟ ਕਰਤੀ, ਅਸੀਂ ਤਾਂ ਪੰਜਾਬ ਦਾ ਕਾਇਆ ਕਲਪ ਕਰਤੀ, ਪਰ ਇੱਕ ਬੜੀ ਹੈਰਾਨਗੀ ਹੋਈ ਅੱਜ ਤੁਸੀਂ ਅ, ਇਸ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਮਾਹਲਪੁਰ ਸ਼ਹਿਰ ਦੇ ਵਿੱਚ ਉਤਾਰੇ ਆ ਇਹਨਾਂ ਨੇ ਆਪਣੇ ਐਮਸੀ ਦੀ ਇਲੈਕਸ਼ਨ ਲਈ, ਉਹਦੇ ਚੋਂ ਚਾਰ ਪੰਜ ਅਕਾਲੀ ਦਲ ਦੇ ਜਿਹੜੇ ਸਾਡੇ ਪਹਿਲਾਂ ਐਮਸੀ, ਭਾਵੇਂ ਅਸੀਂ ਉਹਨਾਂ ਨੂੰ ਆਜ਼ਾਦ ਤੌਰ ਤੇ, ਪਰ ਅਕਾਲੀ ਦਲ ਦੇ ਨਾਲ ਉਹ ਸਾਰਿਆਂ ਨੂੰ ਪਤਾ, ਮੈਂ ਉਹਨਾਂ ਦੇ ਤੁਹਾਨੂੰ ਨਾਂ ਵੀ ਦੱਸ ਸਕਦਾ, ਉਹ ਤ- ਅ, ਅ, ਬੜੇ ਸਾਡੇ ਪਾਰਟੀ ਦੇ ਵਿੱਚ ਰਹੇ ਆ। ਉਹ ਇਧਰੋਂ ਲੈ ਆਂਦੇ ਜੀ, ਕੋਈ ਬੀਜੇਪੀ ਚੋਂ ਲੈ ਆਂਦਾ ਜੀ, ਕੋਈ ਕਾਂਗਰਸ ਚੋਂ ਲੈ ਆਂਦਾ ਜੀ। ਕੀ ਆਮ ਆਦਮੀ ਪਾਰਟੀ ਆਪਣਾ ਕੇਡਰ ਅਜੇ ਤੱਕ ਬਣਾ ਹੀ ਨਹੀਂ ਸਕੀ? ਕਿਸੇ ਨੂੰ ਡਰਾ ਕੇ ਲਈ ਆਉਂਦੇ ਆ, ਸਾਡੀ ਸਰਕਾਰ ਆ, ਤੇਰੇ ਪ- ਪਰਚੇ ਰੱਦ ਕਰਾ ਦਿਆਂਗੇ, ਕਿਸੇ ਨੂੰ ਕਿਸ ਤਰ੍ਹਾਂ ਲਈ ਆਉਂਦੇ ਆ। ਤੇ ਉਹ ਉਮੀਦਵਾਰ ਜਿਹੜੇ ਆ, ਉਹ ਤਕਰੀਬਨ ਜਿਹੜੇ ਪੁਰਾਣੇ ਐਮਸੀ ਅਲੱਗ ਪਾਰਟੀਆਂ ਦੇ, ਅਲੱਗ-ਅਲੱਗ ਪਾਰਟੀਆਂ ਦੇ ਜਿੱਤੇ, ਉਹਨਾਂ ਨੂੰ ਹੀ ਉਹ ਲੈ ਕੇ ਗਏ ਆ। ਬਾਕੀ ਸਾਨੂੰ ਕੋਈ ਡਰ ਨਹੀਂ ਮਾਰਿਆ ਆ। ਸਾਡੇ ਉਮੀਦਵਾਰ, ਅਸੀਂ ਉਹਨਾਂ ਦੀ ਡਟ ਕੇ ਮਦਦ ਕਰਾਂਗੇ। ਜਿਹੜੇ ਬੰਦੇ ਸ਼੍ਰੋਮਣੀ ਅਕਾਲੀ ਦਲ ਦੇ ਖੜਦੇ ਰਹੇ ਆ, ਉਹ ਵੱਖਰੀ ਗੱਲ ਆ। ਇਹ ਨਹੀਂ ਹੁੰਦਾ ਕਿ ਜਿਹੜਾ ਪਹਿਲਾ ਐਮਸੀ ਬਣਿਆ ਉਹਨੂੰ ਜੇ ਲੈ ਗਏ ਤਾਂ ਉਹਨੂੰ ਹੀ ਵੋਟਾਂ ਪੈ ਜਾਣੀਆਂ। ਉਹ ਬੰਦੇ ਪਾਰਟੀ ਨਾਲ ਵੀ, ਸ਼੍ਰੋਮਣੀ ਅਕਾਲੀ ਦਲ ਨਾਲ ਜਿਹੜੇ ਜੁੜੇ ਹੋਏ ਆ, ਉਹ ਬੰਦੇ ਸਾਡੇ ਅੱਜ ਵੀ ਮੌਜੂਦ ਆ। ਜਿਹੜੇ ਕੁਝ ਬੰਦੇ ਗਏ ਆ, ਉਹਨਾਂ ਨੂੰ ਸ਼ਾਇਦ ਵਹਿਮ ਆ ਕਿ ਵੋਟਾਂ ਪਤਾ ਨਹੀਂ ਸਾਡੇ ਨਾਲ ਹੀ ਚੱਲ ਜਾਣੀਆਂ, ਇਦਾਂ ਨਹੀਂ ਹੁੰਦੀ।
ਸਰ, ਅ, ਸਵਾਲ ਇਹ ਹੈ ਕਿ ਜਿਹੜੇ ਉਮੀਦਵਾਰ ਹੈ ਉਹ ਪਾਰਟੀ ਅਕਾਲੀ ਦਲ ਦੇ ਨਿਸ਼ਾਨ ਤੇ ਕਿਉਂ ਨਹੀਂ ਲੜਾਏ ਲੜਾਏ ਜਾ ਰਹੇ?
ਹਾਂਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਆਪਣੀ ਜਦੋਂ ਸਰਕਾਰ ਸੀ ਉਸ ਵੇਲੇ ਵੀ ਅਸੀਂ ਆਪਣੇ ਸਿੰਬਲ ਤੇ ਇਲੈਕਸ਼ਨ ਇੱਥੋਂ ਨਹੀਂ ਲੜਾਉਂਦੇ, ਕਿਉਂਕਿ
ਜੀ
ਮਾਲਪੁਰ ਜਿਹੜੀ ਆਪਣੀ ਲੋਕਲ ਮਾਲਪੁਰ ਦੀਆਂ ਵੋਟਾਂ ਸ਼ਾਇਦ ਉਹ ਘੱਟ ਆ, ਬਾਕੀ ਆਲੇ ਦੁਆਲੇ ਦੇ ਪਿੰਡਾਂ 'ਚੋਂ ਅਲੱਗ-ਅਲੱਗ ਪਾਸਿਓਂ ਆ ਕੇ ਇੱਥੇ ਬੰਦੇ ਜਿਹੜੇ ਆ ਮੌਜੂਦ ਆ।
ਜੀ
ਤੋ ਜੋ ਪਹਿਲਾਂ ਤੋਂ ਹੀ ਇੱਕ ਸਾਂਝਾ ਫਰੰਟ ਹੀ ਬਣਦਾ ਰਿਹਾ ਜਦ ਤੋਂ ਮੈਂ ਦੇਖਦਾ ਹਾਂ, ਸਤਾਨਵੇਂ ਤੋਂ ਮੈਂ ਤੁਰਿਆ ਆ ਇੱਧਰ ਮਾਲਪੁਰ, ਤੁਹਾਨੂੰ ਪਤਾ ਹੈ ਠੰਡ ਸਾਹਿਬ ਦੇ ਟਾਈਮ ਵੀ, ਫਿਰ ਉਹ ਤੋਂ ਬਾਅਦ ਸੁਰਿੰਦਰ ਸਿੰਘ ਭੁੱਲਿਆ ਰਾਠਾਂ ਰਹੇ ਆ।
ਜੀ ਜੀ
ਇਹ ਪਹਿਲਾਂ ਤੋਂ ਹੀ ਇੱਕ ਸਾਡਾ ਸਿਸਟਮ ਬਣਿਆ ਰਿਹਾ ਕਿ ਅਸੀਂ ਰਲ ਕੇ ਵੋਟਾਂ ਜਿਹੜੀਆਂ, ਕਿਉਂਕਿ ਸਰਕਾਰ ਵੇਲੇ ਵੀ ਜੇ ਆਪਾਂ ਸਿੰਬਲ ਤੇ ਨਹੀਂ ਲੜੇ, ਆਪਾਂ ਇੱਕ ਸਾਂਝਾ ਫਰੰਟ ਬਣਾ ਕੇ ਲੜਦੇ ਰਹੇ ਹਾਂ, ਆਪਣੀ ਇੱਥੋਂ ਪ੍ਰਧਾਨ ਬਣਾਉਂਦੇ ਰਹੇ ਹਾਂ। ਤੇ ਹੁਣ ਜਿਹੜਾ ਆ, ਹੁਣ ਸਰਕਾਰ ਨੇ ਜ਼ਰੂਰ ਤੁਹਾਨੂੰ ਮੈਂ ਦੱਸਿਆ ਕਿ ਜ਼ੋਰ ਲਾਇਆ, ਉਹ ਸਾਡੇ ਬੰਦਿਆਂ ਨੂੰ ਕੁਝ ਨੂੰ ਡਰਾ ਕੇ ਲੈ ਗਏ ਆ, ਕਈਆਂ ਨੂੰ ਇਹ ਭਰਮਾ ਕੇ ਲੈ ਗਏ ਵੀ ਆ ਜਾ ਨਹੀਂ ਤੈਨੂੰ ਆਹ ਕਰ ਦੇਣਾ। ਕੁਝ ਬੰਦਿਆਂ ਨੂੰ ਮਨ 'ਚ ਹੁੰਦਾ ਵੀ ਸਰਕਾਰ ਆ ਤੇ ਅਸੀਂ ਇਹਦੇ ਵਿੱਚ ਪਤਾ ਨਹੀਂ ਕੀ ਕਰ ਲੈਣਾ ਆ, ਉਹ ਉਹਦੇ ਲਈ ਵੀ ਬਹੁਤੇ ਬੰਦੇ ਜਿਹੜੇ ਆ ਉਹ ਗਏ ਆ।
ਜੀ। ਸਰ, ਅੱਜ ਸ਼੍ਰੋਮਣੀ ਅਕਾਲੀ ਦਲ ਹੈ, ਲੱਗਦਾ ਜਿਹੜੇ ਕਿ ਬੰਦੇ ਪਾਰਟੀ ਛੱਡ ਕੇ ਹੋਰ ਪਾਰਟੀ ਦੇ ਵਿੱਚ ਚਲੇ ਗਏ ਹੈ, ਕਿਆ ਲੱਗਦਾ ਗੜ੍ਹਸ਼ੰਕਰ ਦੇ ਵਿੱਚ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਬੜੀ ਸਟਰੋਂਗ ਹੁੰਦੀ ਸੀ, ਦੋ ਫਾੜ ਹੋਈ ਹੋਈ, ਇਹ ਵੀ ਕਾਰਨ ਹੈ
ਹਾਂਜੀ ਹਾਂਜੀ ਮੈਂ ਇਹ ਮੈਂ ਇਸ ਗੱਲ ਤੋਂ ਬਿਲਕੁਲ ਨਹੀਂ ਮੁੱਕਰਦਾ, ਇਹ ਸੱਚਾਈ ਹੁੰਦੀ ਆ।
ਧੜੇਬੰਦੀ ਜੋ ਬਣੀ? ਜੀ ਜੀ।
ਜਦੋਂ ਕੋਈ ਵਰਕਰ ਜਿਹੜੇ ਆ ਕਿਸੇ ਬੰਦੇ ਨਾਲ ਲੰਮੇ ਸਮੇਂ ਤੋਂ ਜੁੜੇ ਹੋਣ, ਉਹ ਬੰਦਾ ਧੋਖਾ ਦੇ ਕੇ ਹੋਰ ਪਾਸੇ ਚੱਲ ਜਾਵੇ ਤੇ ਵਰਕਰ ਮਾਯੂਸ ਤਾਂ ਹੁੰਦੇ ਆ।
ਜੀ ਜੀ ਜੀ
ਪਰ ਮੈਂ ਫਿਰ ਵੀ ਕਹਿ ਸਕਦਾ ਕਿ ਵੱਡੀ ਗਿਣਤੀ ਜਿਹੜੀ ਆ, ਆ ਇੱਕ ਬੰਦੇ ਨੂੰ ਵਹਿਮ ਹੁੰਦਾ, ਭਾਵੇਂ ਮੈਂ ਵੀ ਆ, ਜਿਹੜੇ ਲੋਕ ਪਾਰਟੀ ਨਾਲ ਜੁੜੇ ਉਹ ਪਾਰਟੀ ਨਾਲ ਜੁੜੇ ਰਹਿੰਦੇ, ਲੀਡਰ ਹੀ ਧੋਖਾ ਧਾਖਾ ਦਿੰਦੇ ਆ, ਜਿਹੜਾ ਵਰਕਰ ਆ ਉਹ ਪਾਰਟੀ ਦੇ ਨਾਲ ਜੁੜਿਆ ਰਹਿੰਦਾ।
ਜੀ
ਅੱਜ ਵੀ ਮੈਂ ਕਹਿ ਸਕਦਾ ਕਿ ਘੱਟੋ ਘੱਟ ਸੱਤਰ ਅੱਸੀ ਪਰਸੈਂਟ ਮੀਟਿੰਗਾਂ ਤੁਸੀਂ ਦੇਖੀਆਂ ਸਾਡੀਆਂ ਅਸੀਂ ਪਿਛਲੀਆਂ ਕੀਤੀਆਂ ਜਿਹੜੀਆਂ, ਲੋਕ ਬੰਦਿਆਂ ਨੇ ਇੱਕੋ ਗੱਲ ਕਹੀ ਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਆ, ਅਸੀਂ ਕਿਸੇ ਬੰਦੇ ਨਾਲ ਬੱਝੇ ਨਹੀਂ।
ਜੀ ਜੀ
ਹਾਂ, ਪੰਜ ਸੱਤ ਦਸ ਬੰਦੇ ਤਾਂ ਹਰੇਕ ਬੰਦੇ ਨਾਲ ਜੁੜ ਜਾਂਦੇ ਆ ਫਿਰ ਪੱਕੇ ਤੌਰ ਤੇ, ਉਹ ਬੰਦੇ ਜ਼ਰੂਰ ਗਏ ਆ।
ਜੀ
ਬਾਕੀ ਮੈਂ ਦੇ ਬਹੁਤੇ ਸਰਕਲ ਪ੍ਰਧਾਨ ਤੇ ਪਿੰਡਾਂ ਦੇ ਵਰਕਰ, ਆਪਾਂ ਦੋ ਮੀਟਿੰਗਾਂ ਕੀਤੀਆਂ, ਮਾਲਪੁਰ ਵੀ ਕੀਤੀ ਆ, ਪੱਦੀ ਸੂਰਾ ਸਿੰਘ ਕੀਤੀ ਸੀ, ਗੜ੍ਹਸ਼ੰਕਰ ਕੀਤੀ ਆ।
ਜੀ
ਵੱਡੀ ਗਿਣਤੀ 'ਚ ਜਿਹੜੇ ਵਰਕਰ ਆ ਉਹ ਮੀਟਿੰਗਾਂ ਦੇ ਵਿੱਚ ਆਏ ਔਰ ਉਹਨਾਂ ਨੇ ਸਪਸ਼ਟ ਲਫ਼ਜ਼ਾਂ 'ਚ ਕਿਹਾ, ਢਾਈ ਢਾਈ ਤਿੰਨ ਤਿੰਨ ਸੌ ਬੰਦਾ ਆਉਂਦਾ ਰਿਹਾ ਮੀਟਿੰਗਾਂ 'ਚ, ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਹਾਂ, ਅਸੀਂ ਕਿਸੇ ਬੰਦੇ ਨਾਲ ਪਰਸਨਲ ਨਹੀਂ ਬੱਝੇ ਹੋਏ।
ਜੀ
ਬੰਦੇ ਨੂੰ ਵਹਿਮ ਪੈ ਜਾਂਦਾ ਵੀ ਪਤਾ ਨਹੀਂ ਮੇਰੇ ਨਾਲ ਹੀ ਚੱਲ ਜਾਣਾ। ਅਕਾਲੀ ਦਲ ਕੋਈ ਕਮਜ਼ੋਰ ਨਹੀਂ ਹੋਇਆ। ਤੁਸੀਂ ਦੋ ਹਜ਼ਾਰ ਸਤਾਈ 'ਚ ਦੇਖ ਲੈਣਾ,
ਜੀ
ਅੱਗੇ ਨਾਲੋਂ ਮੈਂ ਮਜ਼ਬੂਤ ਹੋ ਕੇ ਸ਼੍ਰੋਮਣੀ ਅਕਾਲੀ ਦਲ, ਜਿਵੇਂ ਸਤਾਨਵੇਂ 'ਚ ਇੱਕ ਵਾਰ ਉੱਭਰਿਆ ਸੀ ਨਾ ਸਤੱਤਰ ਤੋਂ ਬਾਅਦ, ਇਸੇ ਤਰ੍ਹਾਂ, ਕਿਉਂਕਿ ਤਕਰੀਬਨ ਆਪਾਂ ਦੇਖਦੇ ਹਾਂ ਜੋ ਇੱਕ ਭਰਮ ਪਾਏ ਸੀ ਬਦਲਾਅ ਦੇ, ਉਹ ਚਾਅ ਖਤਮ ਹੋ ਗਿਆ।
ਜੀ ਜੀ
ਚਾਹੇ ਸਾਡੇ ਐਨ ਆਰ I ਭਰਾ ਸੀ ਬਾਹਰ ਬੈਠੇ, ਉਹਨਾਂ ਨੂੰ ਬਹੁਤ ਸੀ ਵੀ ਬਦਲਾਅ ਨੇ ਪਤਾ ਨਹੀਂ ਕੀ ਕਰ ਦੇਣਾ।
ਜੀ
ਹੁਣ ਰਿਸ਼ਵਤ ਜਿਹੜੀ ਆ ਤੁਸੀਂ ਦੇਖੋ ਕਿੱਥੇ ਖਤਮ ਹੋ ਗਏ, ਮੈਨੂੰ ਇੱਕ ਥਾਂ ਦੱਸ ਦਿਓ ਜੀ।
ਜੀ।
ਦੁੱਗਣੀ ਤਿੱਗਣੀ ਵੱਧ ਗਈ। ਜਿਹੜੀ ਰੇਤੇ ਦੀ ਟਰਾਲੀ ਕਹਿੰਦੇ ਸੀ ਅਕਾਲੀ ਰੇਤਾ ਖਾ ਗਏ, ਸਾਡੇ ਟਾਈਮ ਅਠਾਰਾਂ ਸੌ ਦੀ ਟਰਾਲੀ ਮਿਲਦੀ ਰਹੀ ਆ, ਅੱਜ ਉਹ ਟਰਾਲੀ ਤਿੰਨ ਹਜ਼ਾਰ ਦੀ ਨਹੀਂ ਮਿਲਦੀ, ਪੈਂਤੀ ਪੈਂਤੀ ਸੌ। ਜੇ ਤੁਸੀਂ ਉਹ ਵਧੀਆ ਰੇਤਾ ਲੈਣਾ ਪੰਤਾਲੀ ਸੌ ਦੀ ਵੀ ਕਹਿੰਦੇ, ਚਾਰ ਹਜ਼ਾਰ ਤੋਂ ਉੱਪਰ ਦੀ ਕਹਿੰਦੇ ਆ। ਸੋ ਇਸ ਕਰਕੇ ਇਹ ਸਿਰਫ ਜਿੱਦਾਂ ਮੈਂ ਕਹਿ ਸਕਦਾ ਕਿ ਇਹ ਲਾਰਿਆਂ ਲੱਪਿਆਂ ਵਾਲੀ ਸਰਕਾਰ ਆ, ਲਾਰੇ ਬਹੁਤ ਲਾਉਂਦੇ ਆ, ਅਨਾਉਂਸਮੈਂਟਾਂ ਬਹੁਤ ਹੋਈ ਜਾਂਦੀਆਂ, ਅਜੇ ਤੱਕ ਅਨਾਉਂਸਮੈਂਟ ਪੂਰੀ ਕੋਈ ਨਹੀਂ ਹੋਈ। ਲੋਕ ਦੁਖੇ ਹੋ ਆ, ਪਰ ਅਜੇ ਸਰਕਾਰ ਨੂੰ ਟਾਈਮ ਕਰਕੇ, ਅਜੇ ਸਰਕਾਰ ਦੇ ਦੋ ਸਵਾ ਦੋ ਸਾਲ ਰਹਿੰਦੇ ਆ, ਇਸ ਕਰਕੇ ਹਰੇਕ ਬੰਦਾ ਕਹਿੰਦਾ ਵੀ ਚਲੋ ਆਪਾਂ ਕਾਹਦੇ ਇਹਨਾਂ ਨਾਲ ਅਜੇ ਵਿਗਾੜਨੀ ਆ, ਕੋਈ ਗੱਲ ਨਹੀਂ, ਇਹ ਸਮਾਂ ਆਉਣ ਤੇ ਦੇਖਾਂਗੇ। ਇੱਕ ਗੱਲ ਦੀ ਗਾਰੰਟੀ ਤੁਹਾਨੂੰ ਦਿੰਦਾ, ਆਉਣ ਦਿਓ ਛੱਬੀ
ਜੀ
ਸਤਾਈ ਚ ਆਉਣੀ ਇਲੈਕਸ਼ਨ, ਛੱਬੀ ਦੇ ਜਨਵਰੀ ਫਰਵਰੀ ਇਹ ਪਾਰਟੀ ਬਿਲਕੁਲ ਜ਼ੀਰੋ ਹੋ ਜਾਊਗੀ ਪੰਜਾਬ ਦੇ ਵਿੱਚੋਂ, ਇਹ ਗਾਰੰਟੀ ਆ। ਮੈਨੂੰ ਨਹੀਂ ਲੱਗਦਾ ਕਿ ਡਬਲ ਡਿਜਿਟ 'ਚ ਜਾਣਗੇ, ਇਹ ਪੰਜ ਸੱਤ ਕੁ ਰਹਿ ਜਾਊਗੇ, ਇਹ ਗਾਰੰਟੀ ਆ। ਕਿਉਂਕਿ ਇਹ ਲਾਰਿਆਂ ਦੀ ਸਰਕਾਰ ਸੀ, ਹੁਣ ਵੀ ਇੱਥੇ ਲਾਰੇ ਲਾ ਕੇ ਡਰਾ ਕੇ ਕਿਸੇ ਵੀ ਤਰ੍ਹਾਂ ਕੋਈ ਇੱਕ ਕੰਮ ਦੱਸ ਦੇਣ। ਆ ਬਿਜਲੀ ਦੀ ਗੱਲ ਕਰਦੇ ਆ, ਕੀ ਨਹੀਂ ਜਿਹੜੀ ਬਿਜਲੀ ਬੋਰਡ ਦੀ ਸਬਸਿਡੀ ਨਹੀਂ ਸਾਰੀ ਦੇ ਦਿੱਤੀ, ਅਜੇ ਹਜ਼ਾਰਾਂ ਕਰੋੜ ਰੁਪਈਆ ਇਹਨਾਂ ਦਾ ਦੇਣਾ ਰਹਿੰਦਾ ਪਾਵਰਕਾਮ ਨੂੰ। ਸਾਨੂੰ ਲੱਗਦਾ ਕਿ ਸਾਡਾ ਬਿੱਲ ਮਾਫ ਆ, ਸਾਡਾ ਬਿੱਲ ਮਾਫ ਨਹੀਂ, ਅਜੇ ਸਾਡੇ ਸਿਰ ਕਰਜ਼ਾ ਹੀ ਆ। ਉਹ ਸਰਦਾਰ ਜੀ ਸਵਾ ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਚਾੜ੍ਹ ਗਏ, ਅਜੇ ਤਿੰਨ ਸਾਲ ਪੂਰੇ ਨਹੀਂ ਹੋਏ। ਸਤਾਰਾਂ ਸਾਲਾਂ ਚੜ੍ਹਿਆ ਸੀ ਦੋ ਲੱਖ ਸੱਤਰ ਅੱਸੀ ਹਜ਼ਾਰ ਕਰੋੜ ਕਰਜ਼ਾ, ਜਿਹੜਾ ਨਹੀਂ ਬਹੁਤ ਵੱਡਾ ਇਹਨੀ ਇਸ਼ੂ ਬਣਾਇਆ ਸੀ, ਤੇ ਤਿੰਨਾਂ ਸਾਲਾਂ ਦੇ ਵਿੱਚ ਸਵਾ ਲੱਖ ਕਰੋੜ ਕਰਜ਼ਾ ਚਾੜ੍ਹ ਗਿਆ। ਇਹ ਗੱਲ ਦੀ ਗਾਰੰਟੀ ਆ, ਜਿੰਨਾ ਸਤਾਰਾਂ ਸਾਲਾਂ ਚੜ੍ਹਿਆ ਸੀ ਇਹਨੀ ਪੰਜਾਂ ਸਾਲਾਂ ਚਾੜ੍ਹ ਕੇ ਜਾਣਾ, ਅਜੇ ਦੋ ਸਾਲ ਰਹਿੰਦੇ ਇਹਨਾਂ ਦੇ। ਨਸ਼ਾ ਖਤਮ ਹੋ ਗਿਆ, ਅੱਜ ਚੱਲ ਜਾਓ ਜਿਹੜੇ ਪਿੰਡ ਮਰਜ਼ੀ ਚੱਲ ਜਾਓ, ਦੱਸੋ ਕਿੱਥੇ ਨਹੀਂ ਵਿਕਦਾ, ਕਿੱਥੇ ਨਹੀਂ ਮਿਲਦਾ। ਸੋ ਪਬਲਿਕ ਸਮਝ ਚੁੱਕੀ ਆ। ਅਜੇ ਮੈਂ ਫੇਰ ਕਹਿਣਾ ਕਿ ਅਜੇ ਕਿਉਂਕਿ ਸਰਕਾਰ ਆ, ਕੋਈ ਬੰਦਾ ਕੋਈ ਸਰਪੰਚ ਪੈਂਚ ਇਹ ਅਜੇ ਸਰਕਾਰ ਨਾਲ ਵਿਗਾੜਨੀ ਨਹੀਂ ਚਾਹੁੰਦਾ ਵੀ ਇਹਨਾਂ ਦੇ ਦੋ ਸਾਲ ਰਹਿੰਦੇ ਆ। ਜਾਣੀ ਸਾਲ ਪਹਿਲਾਂ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਇਹਨਾਂ ਦੇ ਐਮ ਐਲ ਏ ਨੂੰ ਪਿੰਡਾਂ 'ਚ ਵੜਨਾ ਲੋਕਾਂ ਨੇ ਬੰਦ ਕਰ ਦੇਣਾ, ਤੁਹਾਡੇ ਨਾਲ ਗਾਰੰਟੀ।
ਜਿਹੜੇ ਨਗਰ ਪੰਚਾਇਤ ਦੇ ਵਿੱਚ ਉਮੀਦਵਾਰ ਚੋਣਾਂ ਲੜਦੇ ਨੇ, ਪਰ ਤੁਹਾਡੇ ਅਕਾਲੀ ਦਲ ਦੇ ਜਿਹੜੇ ਹੋਣਗੇ ਉਹ ਆਜ਼ਾਦ ਲੜ ਰਹੇ?
ਹਾਂਜੀ, ਆਜ਼ਾਦ ਜੀ। ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਅਸੀਂ ਸਿੰਬਲ ਤੇ ਨਹੀਂ ਲੜੇ, ਕਿਉਂਕਿ ਇਹਦੇ ਵਿੱਚ ਅਲੱਗ-ਅਲੱਗ ਜਿਹੜੀਆਂ ਵਿਰੋਧੀ ਪਾਰਟੀਆਂ ਆ, ਅਸੀਂ ਉਹ ਰਲ ਕੇ ਅਸੀਂ ਜਿੱਥੇ ਵੀ ਅਸੀਂ ਫੈਸਲਾ ਕਰ ਲਿਆ ਵੀ ਆਹ ਉਮੀਦਵਾਰ ਆਪਾਂ।
ਸਿੰਬਲ ਤੇ ਲੜਿਆ ਜਾਂਦਾ ਸੀ ਪਹਿਲਾਂ?
ਨਹੀਂ, ਇਹ ਇੱਕ ਵਾਰ ਸਿਰਫ ਇੱਕ ਵਾਰ ਸਿੰਬਲ ਤੇ ਲੜੇ ਆ, ਉਹ ਤੋਂ ਬਾਅਦ ਕਦੇ ਵੀ ਸਿੰਬਲ ਤੇ ਨਹੀਂ ਲੜੇ। ਇਦਾਂ ਹੀ ਸਾਂਝਾ ਫਰੰਟ ਬਣਾ ਕੇ ਆਜ਼ਾਦ ਹੀ ਲੜਦੇ ਰਹੇ ਪਹਿਲਾਂ ਵੀ।
ਸੋ ਇਹ ਸਨ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਮੀਤ ਪ੍ਰਧਾਨ ਇਕਬਾਲ ਸਿੰਘ ਖੇੜਾ ਜੀ, ਜੋ ਕਿ ਗੜ੍ਹਸ਼ੰਕਰ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀਆਂ ਗਤੀਵਿਧੀਆਂ ਵੀ ਕਰ ਰਹੇ ਨੇ। ਸੋ ਇਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਜੋ ਮਜ਼ਬੂਤ ਹੋਵੇਗੀ ਤੇ ਜੋ ਵਧੀਆ ਢੰਗ ਦੇ ਨਾਲ ਆਮ ਪੰਜਾਬ ਦੇ ਵਿੱਚ ਸਰਕਾਰ ਬਣਾਵੇਗੀ। DainikSavera, ਅਜਮੇਰ ਪਨੋਟ, ਗੜ੍ਹਸ਼ੰਕਰ।